ਤਰਨਤਾਰਨ 'ਚ ਹੋਣ ਵਾਲੀਆਂ ਵੋਟਾਂ ਨੂੰ ਲੈ ਕੇ ਮਾਹੌਲ ਕਾਫੀ ਗਰਮਾਇਆ ਹੋਇਆ ਏ ਅਤੇ ਨਾਲ ਦੀ ਨਾਲ ਹੀ ਰਾਜਾ ਵੜਿੰਗ ਦੇ ਖਾਲਿਸਤਾਨ ਵਾਲੇ ਬਿਆਨ ਦੇ ਉੱਤੇ ਵੀ ਲੋਕ ਕਾਫੀ ਤੱਤੇ ਚੱਲ ਰਹੇ ਨੇ। ਆਹ ਬਾਈ ਨੇ ਰਾਜਾ ਵੜਿੰਗ ਅਤੇ ਪ੍ਰਤਾਪ ਸਿੰਘ ਬਾਜਵਾ ਨੂੰ ਸਿੱਧੀਆਂ ਹੀ ਗੱਲਾਂ ਕਹਿ ਦਿੱਤੀਆਂ ਨੇ ਅਤੇ ਨਾਲ ਦੀ ਨਾਲ ਉਹਨਾਂ ਨੇ ਇਹ ਵੀ ਦੱਸ ਦਿੱਤਾ ਏ ਕਿ ਆਉਣ ਵਾਲੀਆਂ ਵੋਟਾਂ ਦੇ ਵਿੱਚ ਲੋਕ ਆਪਣਾ ਵਿਊ ਜਿਹੜਾ ਉਹ ਇੱਕ ਵਾਰ ਸਾਫ਼ ਕਰ ਦੇਣਗੇ ਕਿ ਆਉਣ ਵਾਲੀਆਂ ਸਤਾਈ ਦੀਆਂ ਚੋਣਾਂ ਦੇ ਵਿੱਚ ਕੌਣ ਬਣੇਗਾ ਪੰਜਾਬ ਦਾ ਨਵਾਂ ਮੁੱਖ ਮੰਤਰੀ। ਆਓ ਸੁਣਦੇ ਹਾਂ ਕਿ ਆਹ ਬਾਈ ਨੇ ਹੋਰ ਕੀ ਖੁਲਾਸੇ ਕੀਤੇ, ਜਿਸ ਨੂੰ ਲੈ ਕੇ ਤੁਹਾਡੇ ਵੀ ਲੂੰ ਕੰਡੇ ਹੋ ਜਾਣਗੇ ਖੜੇ। ਜੇ ਵੀਡੀਓ ਚੰਗੀ ਲੱਗਦੀ ਹੈ ਤਾਂ ਦੱਬ ਕੇ ਸ਼ੇਅਰ ਜ਼ਰੂਰ ਕਰਨਾ।
ਭੰਡ ਪੁਣੇ ਚ ਆਹ ਭੰਡਾਂ ਦੀ ਰੀਸ ਭਗਵੰਤ ਮਾਨ ਕੀ ਕਰੂਗਾ? ਮੈਨੂੰ ਤਾਂ ਲੱਗਦਾ ਐਵੇਂ ਹੀ ਬਦਨਾਮ ਆ, ਕਿਉਂਕਿ ਜਿਹੜੇ ਪ੍ਰੋਫੈਸ਼ਨਲ ਤਰੀਕੇ ਦੇ ਭੰਡ ਆ ਨਾ, ਤੇ ਦੋਨਾਂ ਦੀ ਜੋੜੀ ਬਾ ਕਮਾਲ ਆ। ਪਹਿਲਾਂ ਤਾਂ ਮੈਂ ਵੱਡੇ ਭੰਡ ਦੀ ਗੱਲ ਕਰਦਾ, ਪ੍ਰਤਾਪ ਸਿੰਘ ਬਾਜਵਾ ਕਹਿੰਦੇ ਕੀ ਆ ਜਾ ਕੇ, ਕਹਿੰਦੇ ਪੰਜਾਬ ਦੇ ਵਿੱਚ ਗਿੱਧੇ ਭੰਗੜੇ ਅਸੀਂ ਪੈਣ ਲਾਏ ਆ, ਤੇ ਕਹਿੰਦੇ ਕਿਸ ਧਰਤੀ ਤੇ ਖੜ ਕੇ ਆ, ਜਿਸ ਧਰਤੀ ਤੇ ਸਭ ਤੋਂ ਵੱਧ ਸੱਥਰ ਇਹਨਾਂ ਲੋਕਾਂ ਨੇ ਵਿਛਾਏ ਆ। ਬਾਜਵਾ ਸਾਹਿਬ ਪੱਚੀ ਪੱਚੀ ਤੀਹ ਤੀਹ ਸਾਲ ਕੋਈ ਬਰਾਤ ਨਹੀਂ ਚੜੀ ਤੇ ਕੋਈ ਨੌਜਵਾਨ ਦਾ ਪੁੱਤ ਛੱਡੇ ਹੀ ਨਹੀਂ ਉੱਥੇ ਤੁਸੀਂ ਕਿਸੇ ਮਾਂ ਦਾ। ਉਹਨਾਂ ਲੋਕਾਂ ਦੇ ਵਿੱਚ ਖੜ ਕੇ ਤੁਸੀਂ ਕਹਿੰਦੇ ਕੀ ਹੋ ਵੀ ਅਸੀਂ ਗਿੱਧੇ ਭੰਗੜੇ ਪੈਣ ਲਾਏ ਆ? ਇਹ ਹਕੀਕਤ ਆ ਕਿ ਤਰਨ ਤਾਰਨ ਖੇਮਕਰਨ ਏਰੀਏ ਦੇ ਵਿੱਚ ਜੇ ਚਲੇ ਜਾਈਏ ਨਾ, ਉੱਥੇ ਲਗਭਗ ਵੀਹ ਪੱਚੀ ਸਾਲ ਜੰਨਾਂ ਨਹੀਂ ਚੜੀਆਂ ਤੇ ਮਾਵਾਂ ਦੇ ਪੁੱਤ ਜਿਹੜੇ ਕੋਹ ਕੋਹ ਕੇ ਮਾਰੇ ਗਏ ਆ। ਉਸੇ ਕਰਕੇ ਤਾਂ ਸੂਬਾ ਸਿੰਘ ਮਰੇ ਦਾ ਲੋਕਾਂ ਨੇ ਚਾਅ ਮਨਾਇਆ ਸੀ ਜਦੋਂ ਸਣੀ ਨੇ ਜੇਲ੍ਹ 'ਚ ਮਾਰਿਆ ਸੀ, ਕਿਉਂਕਿ ਉਹ ਸੂਬਾ ਸਿੰਘ ਉਸੇ ਤਰਨ ਤਾਰਨ ਏਰੀਏ ਦੇ ਵਿੱਚ ਐਸਐਚਓ ਲੱਗਿਆ ਰਿਹਾ ਤੇ ਉੱਥੇ ਚੱਕ ਚੱਕ ਕੇ ਮਾਵਾਂ ਦੇ ਪੁੱਤ ਉਹਨੇ ਕੀ ਆ ਖਪਾਤੇ ਆ। ਤੁਸੀਂ ਉੱਥੇ ਜਾ ਕੇ ਖੜ ਕੇ ਕੀ ਆ ਭੰਡਪੁਣਾ ਕਰੀ ਜਾਂਦੇ ਹੋ, ਕਹਿੰਦੇ ਕਿ ਸ਼ਾਂਤੀ ਕਹਿੰਦੇ ਅਸੀਂ ਲੈ ਕੇ ਆਏ ਆ। ਤੇ ਬੜੀ ਬੇਸ਼ਰਮੀ ਨਾਲ ਤੁਸੀਂ ਕਹਿੰਦੇ ਹੋ, ਕਹਿੰਦੇ ਇੱਕ ਤਾਕਤਾਂ ਉਹ ਆ ਜਿਹੜੀਆਂ ਅਸਥਿਰ ਕਰਨਾ ਚਾਹੁੰਦੀਆਂ ਨੇ, ਇੱਕ ਉਹ ਆ ਜਿਹੜਾ ਹੱਸਦਾ ਵਸਦਾ ਦੇਖਣੀਆਂ ਚਾਹੁੰਦੀਆਂ ਨੇ। ਉਜਾੜਨ ਵਾਲੇ ਤੁਸੀਂ ਹੋ ਇਹ ਲੋਕ। ਤੇ ਤੁਸੀਂ ਗੱਲ ਕੀਤੀ ਸੀ ਨਾ, ਕਹਿੰਦੇ ਟ੍ਰੈਂਡ ਸੈੱਟ ਰਹੂ ਪੰਜਾਬ, ਇਹ ਗੱਲ ਤੁਹਾਡੀ ਗਰੰਟੀ ਹੈ, ਇਹ ਗੱਲ ਸਹੀ ਹੈਗੀ ਆ ਕਿ ਟ੍ਰੈਂਡ ਸੈੱਟ ਕੀ ਆ ਇੱਥੋਂ ਹੋ ਜਾਣਾ, ਤੇ ਤੁਹਾਨੂੰ ਪਤਾ ਲੱਗ ਜੂ ਤੁਹਾਡੀ ਔਕਾਤ ਕੀ ਆ। ਹੁਣ ਤੁਸੀਂ ਜਿਹੜਾ ਰਾਸ਼ਟਰਵਾਦੀ ਦਾ ਪੱਤਾ ਖੇਡਣ ਨੂੰ ਫਿਰਦੇ ਨਾ, ਉਹ ਤਾਂ ਤੁਹਾਡੇ ਹੱਥੋਂ ਖੁੱਸ ਗਈ, ਕਿਉਂਕਿ ਉਹਦੇ ਵਿੱਚ ਹੁਣ ਮਹਾਰਤ ਜਿਹੜੇ ਹਾਸਲ ਕਰੀ ਬੈਠੇ ਆ ਨਾ, ਉਹ ਬੀਜੇਪੀ ਵਾਲੇ ਆ ਗਏ ਰਾਸ਼ਟਰਵਾਦੀ। ਗੱਲ ਕਰਦੇ ਨੂੰ ਸ਼ਰਮ ਤਾਂ ਨਾ ਆਈ, ਕਹਿੰਦੇ ਪੰਦਰਾਂ ਸਾਲ ਦੇ ਵਿੱਚ ਪੈਂਤੀ ਹਜ਼ਾਰ ਨੌਜਵਾਨ ਜਿਹੜੇ ਕੀ ਆ ਕਹਿੰਦੇ ਮਰ ਕੇ ਮਾਰ ਕੇ ਖਪਾਤੇ ਸੀ ਤੇ ਪੰਜਾਬੀਆਂ ਹੱਥੋਂ ਪੰਜਾਬੀ ਮਰਵਾਏ ਗਏ ਸੀ। ਉਹ ਇਹ ਗੱਲ ਹਕੀਕਤ ਹੈਗੀ ਆ, ਪਰ ਮਾੜਾ ਦੇਖ ਤਾਂ ਲਿਆ ਕਰੋ, ਤੁਹਾਡੀ ਗੱਲ ਤੁਹਾਡੇ ਮੂੰਹ ਤੇ ਚਪੇੜ ਵਾਂਗੂ ਵੱਜੀ ਜਾਂਦੀ ਹੈ ਯਾਰ। ਮੈਨੂੰ ਐਂ ਤਾਂ ਦੱਸ ਦਿਓ ਉਸ ਦੌਰ ਦੇ ਵਿੱਚ ਸੈਂਟਰ 'ਚ ਕੌਣ ਸੀ ਤੇ ਸਟੇਟ ਦੇ ਵਿੱਚ ਕੌਣ ਸੀ? ਅਗੇ ਸਾਡੇ ਲੀਡਰਾਂ ਨੇ ਸ਼ਹਾਦਤਾਂ ਦਿੱਤੀਆਂ ਨੇ ਤਾਂ ਹੀ ਤੁਸੀਂ ਚੈਨ ਨਾਲ ਮੈਂ ਕਿਹਾ ਸੌਂ ਸਕੇ ਹੋ। ਕਿਹੜੇ ਲੀਡਰ ਨੇ ਸ਼ਹਾਦਤ ਦਿੱਤੀ ਆ ਭਾਈ? ਇੰਦਰਾ ਗਾਂਧੀ ਦੀ ਸ਼ਹਾਦਤ ਮੰਨਦੇ ਹੋ, ਲਲਿਤ ਮਾਂਕੜ ਦੀ ਸ਼ਹਾਦਤ ਮੰਨਦੇ ਹੋ ਕਿ ਬੇਅੰਤ ਸਿੰਘ ਦੀ ਸ਼ਹਾਦਤ ਮੰਨਦੇ ਹੋ? ਜਿਹੜੇ ਉਹਨਾਂ ਪੈਂਤੀ ਹਜ਼ਾਰ ਕਤਲਾਂ ਦੇ ਜ਼ਿੰਮੇਵਾਰ ਲੋਕ ਨੇ ਜਿਨ੍ਹਾਂ ਦਾ ਤੁਸੀਂ ਜ਼ਿਕਰ ਕਰਕੇ ਹਟੇ ਹੋ। ਅਗੇ ਜੀ ਸ਼ਿਪਿੰਗ ਲੌਬੀ ਕੀ ਆ, ਇੱਥੇ ਪੰਜਾਬ ਦੇ ਵਿੱਚ ਬੰਦਰਗਾਹਾਂ ਨਹੀਂ ਬਣਨ ਦੇਣੀਆਂ ਚਾਹੁੰਦੀ, ਇੱਥੇ ਸੁੱਕੀ ਬੰਦਰਗਾਹ ਬਣਾਉਣੀ ਅਸੀਂ, ਇੱਥੋਂ ਫਲਾਈਟਸ ਨਹੀਂ ਉੱਡਣ ਦੇਣੀਆਂ ਚਾਹੁੰਦੇ ਇੱਥੇ, ਇਸੇ ਕਰਕੇ ਕਹਿੰਦੇ ਡਿਸਟਰਬ ਰੱਖਣਾ ਚਾਹੁੰਦੇ ਆ। ਉਹ ਮੈਨੂੰ ਐਂ ਤਾਂ ਦੱਸ ਦਿਓ ਆਜ਼ਾਦੀ ਤੋਂ ਬਾਅਦ ਸਰਕਾਰ ਕਿਹਦੀ ਰਹੀ ਆ ਵੱਧ ਟਾਈਮ? ਪੰਜਾਬ ਦੀ ਹਿੱਕ ਤੇ ਲੈਣ ਖਿੱਚਣ ਵਾਲੇ ਤੁਸੀਂ, ਪੰਜਾਬ ਨੂੰ ਵੰਡਣ ਵਾਲੇ ਤੁਸੀਂ, ਪੰਜਾਬ ਦੇ ਪਾਣੀ ਨੂੰ ਲੁਟਾਉਣ ਵਾਲੇ ਤੁਸੀਂ, ਸਭ ਤੋਂ ਵੱਡੇ ਦੋਖੀ ਤੁਸੀਂ, ਕਿਉਂਕਿ ਤੁਹਾਡੇ ਲਈ ਫੈਸਲੇ ਅੱਜ ਵੀ ਭੁਗਤਣੇ ਪੈ ਰਹੇ ਆ। ਅੱਜ ਵੀ ਤਰਨਤਾਰਨ ਗੈਂਗਸਟਰਾਂ ਦੀ ਰਾਜਧਾਨੀ ਬਣਿਆ ਹੋਇਆ ਤੇ ਅਸਲੇ ਦੀ ਦੋ ਨੰਬਰ ਦੇ ਅਸਲੇ ਦੀ ਰਾਜਧਾਨੀ ਅੱਜ ਕੱਲ੍ਹ ਤਰਨਤਾਰਨ। ਅੱਜ ਦਾ ਅਖਬਾਰ ਹੀ ਜਾ ਕੇ ਦੇਖ ਲਈ, ਉੱਥੋਂ ਅੱਠ ਪਿਸਤੌਲ ਫੇਰ ਫੜੇ ਗਏ ਆ। ਤੇ ਇਹ ਸਾਰਾ ਕੁਝ ਤੁਹਾਡੀ ਆ ਪਿਛਲੀ ਸਰਕਾਰ ਵੇਲੇ ਵੀ ਚੱਲੀ ਗਿਆ। ਤੇ ਛੋਟੇ ਭੰਡ ਨੇ ਕਮਾਲ ਹੀ ਕਰਤੀ, ਕਹਿੰਦਾ ਸਾਨੂੰ ਖਾਲਿਸਤਾਨ ਨਹੀਂ ਚਾਹੀਦਾ, ਸਾਨੂੰ ਤਾਂ ਕਹਿੰਦਾ ਹਿੰਦੁਸਤਾਨ ਚਾਹੀਦਾ। ਹਿੰਦੁਸਤਾਨ ਸੰਵਿਧਾਨ ਦੇ ਵਿੱਚ ਕਿਤੇ ਲਿਖਿਆ? ਜੇ ਭਾਈ ਤੁਸੀਂ ਹਿੰਦੁਸਤਾਨ ਕਹਿੰਦੇ ਹੋ ਤੇ ਫਿਰ ਅਗਲੇ ਖਾਲਿਸਤਾਨ ਕਹਿੰਦੇ ਆ, ਤੁਹਾਡਾ ਢਿੱਡ ਕਿਉਂ ਦੁਖਦਾ?
ਤੇ ਦੂਜੀ ਗੱਲ, ਖਾਲਿਸਤਾਨ ਕੀ ਹੈ, ਕਿਸੇ ਨੇ ਕਿਹਾ ਹੀ ਨਹੀਂ ਯਾਰ। ਹੁਣ ਤਾਂ ਜਿਹੜੇ ਰੈਡੀਕਲ ਬਣਦੇ ਸੀ ਉਹ ਵੀ ਮੋਡਰੇਟ ਹੋਏ ਖੜੇ ਆ, ਉਹ ਤਾਂ ਆਪ ਕਹੀ ਜਾਂਦੇ ਆ, ਕਹਿੰਦੇ ਜੀ ਅਸੀਂ ਤਾਂ ਕੋਈ ਗੱਲ ਹੀ ਨਹੀਂ ਕਰਦੇ ਖਾਲਿਸਤਾਨ ਦੀ, ਅਸੀਂ ਤਾਂ ਖਾਲਸਾ ਰਾਜ ਦੀ ਗੱਲ ਕਰਦੇ ਆ, ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੀ ਗੱਲ ਕਰਦੇ ਆ। ਜਿਹੜੀ ਖਾਲਿਸਤਾਨ ਤੇ ਹਿੰਦੁਸਤਾਨ ਦੀ ਅੱਗ ਸਿੱਟੀ ਜਾ ਰਹੀ ਆ, ਇਹਦੇ ਸੰਬੰਧ ਦੇ ਵਿੱਚ ਮੈਂ ਕਹਿੰਦਾ ਪਰਚਾ ਹੀ ਰਾਜੇ ਵੜਿੰਗ ਤੇ ਦਰਜ ਹੋਣਾ ਚਾਹੀਦਾ। ਜਿਹੜਾ ਸਾਰੀਆਂ ਪੰਥਕ ਧਿਰਾਂ ਦਾ ਸਾਂਝਾ ਨੁਮਾਇੰਦਾ, ਉਹ ਤਾਂ ਵਿਚਾਰਾ ਬਿਰਬਿਰ ਕਰਦਾ ਫਿਰਦਾ, ਉਹ ਤਾਂ ਆਪ ਕਹਿੰਦਾ ਫਿਰਦਾ, ਕਹਿੰਦਾ ਭਾਈ ਮੈਂ ਸਾਰਿਆਂ ਦਾ ਸਾਂਝਾ, ਮੈਨੂੰ ਕਿਸੇ ਇੱਕ ਧਿਰ ਨੇ ਨਹੀਂ ਖੜਾ ਕੀਤਾ। ਪਰ ਕੌਮ ਜਿਹਨੂੰ ਜਿੰਦਾ ਸ਼ਹੀਦ ਮੰਨਦੀ ਹੈ ਨਾ, ਭਾਈ ਸਣੀ ਜਿਹੜੇ ਜੇਲ੍ਹ 'ਚ ਬੈਠੇ ਆ, ਇਹ ਉਹਦਾ ਭਰਾ ਸੰਦੀਪ ਸਿੰਘ ਦਾ। ਕੁਰਬਾਨੀ ਵਾਲੇ ਨੂੰ ਕੌਮ ਨੇ ਕਦੇ ਪਿੱਠ ਨਹੀਂ ਦਿਖਾਈ। ਇੱਕ ਵਾਰ ਜਿਹੜੇ ਖਾਲੜਾ ਜੀ ਦੇ ਘਰੋਂ ਆ, ਉਹਨਾਂ ਨੂੰ ਹਰਾ ਕੇ ਇਹਨਾਂ ਲੋਕਾਂ ਨੇ ਕਿਹਾ ਮਿਹਣਾ ਖੱਟ ਚੁੱਕੇ ਆ, ਹੁਣ ਸ਼ਾਇਦ ਇਹ ਲੋਕ ਮਿਹਣਾ ਨਾ ਖੱਟਣ। ਫੇਰ ਛੋਟਾ ਭੰਡ ਨੇ ਕੀ ਕਿਹਾ? ਕਹਿੰਦਾ ਤੁਹਾਨੂੰ ਜੇਲ੍ਹ 'ਚ ਬੈਠਾ ਬੰਦਾ ਚਾਹੀਦਾ ਕਿ ਕਹਿੰਦਾ ਜਿਹੜਾ ਬਾਹਰ ਬੰਦਾ ਉਹ ਚਾਹੀਦਾ? ਦੱਸ ਦਿਓ ਵੀ ਜੇਲ੍ਹ 'ਚ ਭੇਜਣ ਵਾਲੇ ਕਾਨੂੰਨ ਬਣਾਏ ਕਿਹਨੇ ਸੀ? ਮੀਸਾ ਕਾਨੂੰਨ ਕਿਹਨੇ ਬਣਾਇਆ ਸੀ? ਟਾਡਾ ਕਿਹਨੇ ਬਣਾਇਆ ਸੀ? ਇਹ ਐਨਐਸਏ ਵਰਗੇ ਕਾਨੂੰਨ ਵੀ ਸਾਰੇ ਕੀ ਆ ਤੁਹਾਡੀਆਂ ਸਰਕਾਰਾਂ ਨੇ ਬਣਾਏ ਵੇ ਆ, ਤੇ ਖਾਸ ਤੌਰ ਤੇ ਪੰਜਾਬ ਵਾਸਤੇ ਬਣਾਏ ਵੇ ਸੀਗੇ ਇਹ। ਤੇ ਇਹੋ ਜਿਹੇ ਬਿਆਨ ਦੇ ਕੇ ਤੁਸੀਂ ਕਰਨ ਬੁਰਜ ਵਰਗੇ ਦੇ ਵਿਚਾਰੇ ਦੇ ਜੜ੍ਹਾਂ 'ਚ ਪੱਕੇ ਨਾ ਬਹਿ ਜਾਓ। ਮੇਰੇ ਖਿਆਲ 'ਚ ਵੈਸੇ ਵੀ ਚੌਥਾ ਨੰਬਰ ਹੀ ਆ ਤੁਹਾਡਾ, ਤੇ ਜਿਹੜੇ ਮੂੰਹ ਦੀ ਬਵਾਸੀਰ ਆ ਤੁਹਾਨੂੰ ਕਿਤੇ ਉਹਦੇ ਨਾਲ ਤੁਸੀਂ ਕਿਤੇ ਪੰਜਵੇਂ ਨੰਬਰ ਤੇ ਨਾ ਵਗ ਜਾਓ। ਮੈਂ ਕਹਿੰਦਾ ਬੀਜੇਪੀ ਵੀ ਤੁਹਾਡੇ ਨਾਲੋਂ ਚੰਗਾ ਸਕੋਰ ਕਰੂਗੀ ਉੱਥੇ।